ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ, ਤੇ ਬਾਈ ਆਪਣਾ Facebook page ਵੀ ਹੈਗਾ AMRIT DAIRY FARM AKLIA ਦੇ ਨਾਂ ਤੇ, ਜਾ ਕੇ ਉਹਨੂੰ ਸਬਸਕ੍ਰਾਈਬ ਕਰ ਲਓ ਤੇ ਇੱਦਾਂ ਦੀਆਂ ਵੀਡੀਓ ਆਪਾਂ ਚੈਨਲ ਤੇ ਪਾਉਣੇ ਹੀ ਰਹਿੰਦੇ ਹਾਂ। ਬਾਕੀ ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀਆਂ ਵੀਡੀਓ ਬਣਵਾਉਣੀਆਂ ਨੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ 9814092012। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਦੋ ਝੋਟੀਆਂ ਦੀ ਵੀਡੀਓ ਲੈ ਕੇ ਆਏ ਹਾਂ। ਕੱਟੀਆਂ ਹੀ ਨੇ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਕੱਟੀਆਂ ਕੀ ਨੇ, ਪੂਰੀਆਂ ਵਧੀਆ, ਜਮਾਂ ਬਲੈਕ ਨੇ। ਆਹ ਪਹਿਲੀ ਕੱਟੀ ਆ 13 ਮਹੀਨਿਆਂ ਦੀ, ਤੁਸੀਂ ਦੇਖੋ ਲਿਓਟੀ ਲੂਟੀ ਪੱਟੀ ਖੜੀ ਆ, ਪੂਰੀ ਵਧੀਆ, ਕੱਦ ਕਾਠੀ ਦੀ ਚੰਗੀ ਆ ਤੇ ਸਾਰੀ ਬਲੈਕ ਆ, ਪੂਛ ਵੀ ਇਹਦੀ ਕਾਲੀ ਆ ਸਾਰੀ। ਤੇ ਬਾਈ ਇਹਦੀ ਮਾਂ ਥੱਲੇ ਦੁੱਧ ਹੈਗਾ ਸੀਗਾ ਪਹਿਲੇ ਸੂਏ 13 ਕਿਲੋ, ਬਾਈਆਂ ਕੋਲੇ ਹੈਗੀ ਆ। ਆਹ ਦੂਜੀ ਝੋਟੀ ਆ ਬਾਈ, ਇਹ ਹੈਗੀ ਆ ਹਜੇ ਕੱਟੀ 8 ਮਹੀਨਿਆਂ ਦੀ ਤੇ ਮੂੰਹ ਮੱਥਾ ਪੂਰਾ ਵਧੀਆ ਸੋਹਣੇ ਆ, ਸਿੰਗ ਥੋੜ੍ਹੇ ਜਿਹੇ ਖੁੱਲ੍ਹੇ ਲਈ ਜਾਂਦੀ ਆ, ਇੱਕ ਦੇ ਸਿੰਗ ਕੁੰਡੇ ਆ ਬਾਈ ਪੂਰੇ ਵਧੀਆ, ਦੋਨੇ ਪਿਓਰ ਬਲੈਕ ਨੇ। ਤੇ ਕੱਟੀਆਂ ਦੇ ਕੰਨ ਕੁੰਨ ਵਧੀਆ, ਪੂਰਾ ਵਧੀਆ, ਚਾਰੇ ਪਾਸਿਓਂ ਪਿੱਠ ਪੁੜੇ ਦੇ ਵਧੀਆ ਨੇਗੀਆਂ। ਜੇ ਕਿਸੇ ਮੇਰੇ ਵੀਰ ਨੂੰ ਇਹ ਕੱਟੀਆਂ ਚਾਹੀਦੀਆਂ ਤਾਂ ਬਾਈ ਇਹ ਪਿੰਡ ਪੱਖੋਕੇ ਜ਼ਿਲ੍ਹਾ ਬਰਨਾਲਾ ਬਾਈ ਕੋਲੇ ਖੜੀਆਂ ਨੇ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀਆਂ ਹੋਈਆਂ ਬਾਈ ਨਾਲ ਸੰਪਰਕ ਕਰਕੇ ਮੁੱਲਵਾੜੀ ਕਰ ਸਕਦਾ। ਕੱਟੀਆਂ ਬਹੁਤ ਵਧੀਆ ਨੇ ਬਾਈ, ਦੇਖੋ ਤੁਸੀਂ ਖੁੱਲ੍ਹੀਆਂ ਫਿਰਦੀਆਂ ਨੇ ਜਮਾਂ। ਫਾਰਮ ਆ ਬਾਈ ਕੋਲੇ, ਆਪਦੀਆਂ ਕੱਟੀਆਂ ਘਰ ਦੀਆਂ ਪਾਲੀਆਂ ਹੋਈਆਂ ਨੇ ਬਾਈ ਕੋਲੇ, ਹੁਣ ਸਾਂਭ ਨਹੀਂ ਰਹੇ ਪਸ਼ੂ ਵਧਣ ਕਰਕੇ ਬਾਈ ਨੇ ਵੇਚਣੀਆਂ ਨੇ। ਤੇ ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀਆਂ ਹੋਈਆਂ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਝੋਟੀਆਂ ਬਹੁਤ ਟੌਪ ਦੀਆਂ ਝੋਟੀਆਂ ਨੇ, ਇੱਕ ਹਰਿਆਣੇ ਦੇ ਸੀਮਨ ਦੀ ਹੈ, ਇੱਕ ਦੇ ਨੇ ਬਾਈ ਨੂੰ ਪਤਾ ਨਹੀਂ ਗਾ, ਸੀਮਨ ਸ਼ਾਇਦ ਉਹਦਾ ਵੀ ਸਾਂਭ ਕੇ ਰੱਖਿਆ ਹੋਵੇ ਬਾਈ ਨੇ। ਵਧੀਆ ਕੱਟੀਆਂ ਨੇ ਯਾਰ, ਜੇ ਕਿਸੇ ਮੇਰੇ ਵੀਰ ਨੇ ਘਰ ਪਾਲਣ ਵਾਸਤੇ ਲੈਣੀਆਂ ਨੇ, ਬਹੁਤ ਟੌਪ ਦੀਆਂ ਕੱਟੀਆਂ ਨੇ। ਧੰਨਵਾਦ ਜੀ।